ਸਮਰਾਲਾ ਦੇ ਵਿੱਚ ਖੰਨਾ ਰੋਡ ਤੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਤੇ ਫਿਲਮੀ ਅੰਦਾਜ਼ ਦੇ ਵਿੱਚ ਦਸ ਤੋਂ ਬਾਰਾਂ ਅਣਪਛਾਤੇ ਚੋਰਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਅਣਪਛਾਤੇ ਚੋਰਾਂ ਦੀ ਹਿੰਮਤ ਇੰਨੀ ਵੱਧ ਚੁੱਕੀ ਹੈ, ਵੇਖੋ ਕਿਵੇਂ ਸੁਨਿਆਰੇ ਦੀ ਦੁਕਾਨ ਜੋ ਕਿ ਇਲਾਕੇ ਦੇ ਵਿੱਚ ਪੈਂਦੀ ਹੈ, ਉੱਥੇ ਚੌਕੀਦਾਰ ਨੂੰ ਬੰਨਿਆ ਗਿਆ, ਉਸ ਦੀ ਮਾਰਕੁੱਟ ਕੀਤੀ ਤੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਤੋਂ ਬਾਅਦ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਤੋੜੇ ਗਏ ਨੇ। ਇਹਨਾਂ ਬਦਮਾਸ਼ਾਂ ਨੂੰ ਕਿਸੇ ਦੀ ਵੀ ਇੰਜ ਜਾਪਦਾ ਕਿ ਪਰਵਾਹ ਨਹੀਂ ਹੈ। ਤੋਂ ਅਣਪਛਾਤੇ ਚੋਰਾਂ ਦੇ ਵੱਲੋਂ ਦੁਕਾਨ ਦੇ ਕੈਂਚੀ ਵਾਲਾ ਗੇਟ ਨੂੰ ਪਹਿਲੇ ਤੋੜਿਆ ਗਿਆ। ਕੁਝ ਚੋਰ ਦੁਕਾਨ ਦੇ ਪਿੱਛੇ ਬੈਠ ਕੇ ਬੀਅਰ ਪੀਂਦੇ, ਪਾਰਟੀ ਕਰਦੇ ਵੀ ਨਜ਼ਰ ਆਏ ਨੇ। ਅਣਪਛਾਤੇ ਚੋਰਾਂ ਦੇ ਵੱਲੋਂ ਪੂਰਾ ਇੱਕ ਘੰਟਾ ਆਰਾਮ ਦੇ ਨਾਲ ਲਗਾ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਸਮਰਾਲਾ ਦੇ ਵਿੱਚ ਤਾਇਨਾਤ ਗਸ਼ਤੀ ਦਲ ਨੂੰ ਹਾਲਾਂਕਿ ਇਸ ਦਾ ਕੁਝ ਪਤਾ ਹੀ ਨਹੀਂ ਲੱਗਦਾ। ਉਧਰ ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ ਹੈ। ਚੰਡੀਗੜ੍ਹ ਰੋਡ ਸਥਿਤ ਦੁਕਾਨਦਾਰ ਦੀ ਰਖਵਾਲੀ ਕਰ ਰਹੇ ਚੌਕੀਦਾਰ ਨੇ ਦੂਸਰੇ ਚੌਕੀਦਾਰ ਅ, ਦੀ ਸੀਟੀ ਨਹੀਂ ਸੁਣੀ ਤੇ ਪੁਲਿਸ ਨੂੰ ਫੋਨ ਕਰ ਦਿੱਤਾ, ਜਿਸ ਤੋਂ ਬਾਅਦ ਇਹ ਅਣਪਛਾਤੇ ਚੋਰ ਫਰਾਰ ਹੁੰਦੇ ਨੇ ਤੇ ਇਸ ਸਾਰੀ ਵਾਰਦਾਤ ਦਾ ਪਤਾ ਲੱਗਿਆ। ਹਾਲਾਂਕਿ ਇਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਬਣੀ ਹੋਈ ਹੈ।
ਕੀ ਨਾਂ ਜੀ?
ਮੇਰਾ ਨਾਮ ਦੀਪਕ ਵਰਮਾ ਜੀ।
ਦੀਪਕ ਜੀ, ਕੀ ਘਟਨਾ ਹੋਈ ਹੈ?
ਘਟਨਾ ਜੀ ਰਾਤ ਦਸ ਨਹੀਂ ਢਾਈ ਕੁ ਵਜੇ ਇੱਥੇ ਚੋਰ ਆਏ ਨੇ ਜੀ, ਨੌ ਜਾਣੇ ਸੀਗੇ। ਕੈਮਰਿਆਂ 'ਚ ਰਿਕਾਰਡਿੰਗ ਹੋਈ ਹੈ ਉਹਨਾਂ ਦੀ। ਤੇ ਨੌ ਜਾਣਿਆਂ ਨੇ ਜੀ ਆ ਕੇ ਪਹਿਲਾਂ ਤਾਂ ਜੀ ਜਿੰਦੇ ਤੋੜੇ ਜੀ, ਬਾਹਰਲੇ ਕੈਂਚੀ ਗੇਟ ਦੇ ਦੋ ਜਿੰਦੇ ਤੋੜੇ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬਾਹਰ ਦੋ ਕੈਮਰੇ ਲੱਗੇ ਹੋਏ ਸੀ ਉਹ ਡੈਮੇਜ ਕੀਤੇ। ਫਿਰ ਇੱਕ ਬੱਲਬ ਲੱਗਿਆ ਹੋਇਆ ਸੀ ਸਾਡਾ, ਲਾਈਟ ਜਗਦੀ ਸੀ, ਉਹ ਵੀ ਤੋੜੀ ਜੀ। ਉਸ ਤੋਂ ਬਾਅਦ ਚੌਂਕੀਦਾਰ ਦਾ ਸਾਨੂੰ ਫੋਨ ਆਇਆ ਜੀ, ਜਿਹੜਾ ਚੰਡੀਗੜ੍ਹ ਰੋਡ ਤੇ ਸੀਗਾ। ਉਹ ਕਹਿੰਦਾ ਵੀ ਆਓ, ਤੁਹਾਡੇ ਵੀ ਕੋਈ ਵਾਰਦਾਤ ਹੋ ਗਈ ਆ, ਵੀ ਪੁਲਿਸ ਵੀ ਖੜੀ ਆ ਸੀਪੀਆਰ। ਤੇ ਜਦੋਂ ਅਸੀਂ ਆਏ ਜੀ, ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੇ ਦੋ ਜਿੰਦੇ ਤੋੜ ਲਏ ਜੀ ਉਹਨਾਂ ਨੇ, ਬਾਕੀ ਬੰਦੇ ਭੱਜ ਗਏ ਜੀ। ਹੁਣ ਅਸੀਂ ਆ ਗਏ ਸੀਗੇ। ਚੌਂਕੀਦਾਰ ਨੂੰ ਉਹਨਾਂ ਨੇ ਪਹਿਲਾਂ ਬੰਨ ਲਿਆ ਸੀਗਾ ਜੀ, ਜਿਹੜਾ ਮੇਨ ਖੰਨਾ ਰੋਡ ਦਾ ਸਾਡਾ ਚੌਂਕੀਦਾਰ ਸੀ, ਉਹਨੂੰ ਬੰਨ ਲਿਆ ਸੀ। ਉਹ ਦੂਜੇ ਬੰਦਿਆਂ ਨੇ ਆ ਕੇ ਸੀਪੀਆਰ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਹ ਆ ਗਏ, ਉਹਨਾਂ ਨੂੰ ਦੇਖ ਕੇ ਉਹ ਭੱਜ ਗਏ ਜੀ। ਸਾਡਾ ਬਚਾਅ ਹੋ ਗਿਆ ਜੀ।
ਜਿਹੜਾ ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਉਹ ਤਕਰੀਬਨ ਢਾਈ ਕੁ ਵਜੇ ਦੋ ਪੈਂਤੀ ਤੇ ਆ ਗਏ ਸੀ ਜੀ, ਕੈਮਰੇ ਦੱਸਦੇ ਨੇ, ਤੇ ਤਿੰਨ ਵੱਜ ਕੇ ਪੱਚੀ ਕੁ ਮਿੰਟ ਤੇ ਇੱਥੋਂ ਭੱਜੇ ਨੇ ਜੀ ਉਹ।
ਹੂੰ। ਅ, ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ?
ਸਾਨੂੰ ਜੀ ਇਹ ਕੋਈ ਪੌਣੇ ਕੁ ਤਿੰਨ ਨਾ ਪੌਣੇ ਕੁ ਚਾਰ ਵਜੇ ਪਤਾ ਲੱਗਿਆ।
ਪੌਣੇ ਕੁ ਚਾਰ।
ਨਹੀਂ, ਡੇਢ ਦੋ ਘੰਟੇ ਬਾਅਦ ਪਤਾ ਲੱਗਿਆ ਨਾ, ਡੇਢ ਘੰਟੇ ਬਾਅਦ?
ਨਹੀਂ ਨਹੀਂ, ਅੱਧੇ ਕੁ ਘੰਟੇ ਬਾਅਦ,
ਅੱਧੇ ਘੰਟੇ ਬਾਅਦ ਪਤਾ ਲੱਗਿਆ।
ਅੱਧੇ ਘੰਟੇ ਬਾਅਦ।
ਵੀਹ ਪੱਚੀ ਮਿੰਟ ਬਾਅਦ।
ਹਾਂਜੀ, ਜਦੋਂ ਭੱਜਣ ਤੋਂ ਵੀਹ ਪੱਚੀ ਮਿੰਟ ਬਾਅਦ ਪਤਾ ਲੱਗ ਗਿਆ ਜੀ।
ਚੋਰ ਕਿੰਨੇ ਕੁ ਟਾਈਮ ਉਰੇ ਰਹੇ ਨੇ ਕੈਮਰੇ ਦਾ?
ਤਕਰੀਬਨ ਇੱਕ ਘੰਟਾ ਜੀ।
ਇੱਕ ਘੰਟਾ ਉਰੇ ਰਹੇ।
ਹਾਂਜੀ।
ਤੇ ਤੁਹਾਨੂੰ ਕਿਹਨੇ ਸੂਚਨਾ ਦਿੱਤੀ ਫਿਰ ਇਹਦੀ?
ਸਾਨੂੰ ਸੂਚਨਾ ਉਹ ਪੁਲਿਸ ਵਾਲਿਆਂ ਨੇ, ਜੋ ਜੋਰਾ ਜੀ, ਜੋਰਾ ਜੀ।
ਉਹ ਸੀ ਪੁਲਿਸ ਵਾਲਿਆਂ ਨੇ ਫੋਨ ਆਇਆ ਸੀ।
ਤੇ ਨੁਕਸਾਨ ਹੋਇਆ ਕੁਛ?
ਨਹੀਂ, ਨੁਕਸਾਨ ਤੋਂ ਬਚਾਅ ਹੋ ਗਿਆ ਜੀ ਪ੍ਰਮਾਤਮਾ ਦੀ ਦਇਆ ਨਾਲ। ਉਹਨਾਂ ਨੇ ਬਾਹਰਲੇ ਕੈਂਚੀ ਗੇਟ ਤੇ ਜਿੰਦੇ ਹੀ ਤੋੜੇ ਸੀਗੇ, ਫਿਰ ਉਹ ਮੌਕੇ ਤੇ ਪੁਲਿਸ ਆ ਗਈ ਜਾਂ ਚੌਕੀਦਾਰ ਆ ਗਿਆ ਜੀ, ਫਿਰ ਭੱਜ ਗਏ ਜੀ।
ਕੈਮਰੇ ਕਿੰਨੇ ਤੋੜਦੇ ਤੁਹਾਡੇ?
ਕੈਮਰੇ ਸਾਡੇ ਦੋ ਤੋੜ ਗਏ।
ਗਿਣਤੀ ਕਿੰਨੀ ਕੁ ਹੋ ਗਈ ਚੋਰਾਂ ਦੀ?
ਅਹ ਗਿਣਤੀ ਸੀਗੀ ਜੀ ਨੌ ਤਾਂ ਰਿਕਾਰਡਿੰਗ ਚ ਆਉਂਦੇ ਨੇ, ਬਾਕੀ ਚੌਕੀਦਾਰ ਦੇ ਦੱਸਣ ਦੇ ਮੁਤਾਬਕ ਉਹ ਤੇਰਾਂ ਕਹਿੰਦੇ।
ਇਹ ਵੀ ਦੇਖਿਆ ਗਿਆ ਵੀ ਉਹ ਖੜ ਕੇ ਬੀਅਰ ਵੀ ਪੀ ਗਏ ਨੇ।
ਹਾਂ, ਉਹ ਰਿਕਾਰਡਿੰਗ ਹੈਗੀ ਹੈ ਜੀ, ਬੀਅਰ ਵੀ ਪੀਂਦੇ ਦਿਖਾਈ ਦੇ।
ਇਹਦਾ ਮਤਲਬ ਖੁੱਲਾ ਟਾਈਮ ਲੱਗ ਗਿਆ ਨੇ ਪੂਰਾ।
ਹਾਂ ਜੀ ਹਾਂ, ਪਿੱਛੇ ਸੜਕ ਤੇ ਪਿੱਛੇ ਖੜ ਕੇ ਉਹਨਾਂ ਨੇ ਬੀਅਰ ਵੀ ਪੀਤੀ ਹੈ ਜੀ।
ਪਤਾ ਲੱਗੇ ਚੌ- ਚੌਕੀਦਾਰ ਦਾ ਮੋਬਾਈਲ ਵੀ ਤੇ ਪੈਸੇ ਵੀ ਖੋਹ ਲਏ, ਪਤਾ ਲੱਗੇ।
ਹਾਂ, ਚੌਕੀਦਾਰ ਕਹਿੰਦਾ ਜੀ ਮੇਰੇ ਮੋਬਾਈਲ ਦਾ ਸਿਮ ਲੈ ਗਏ ਜੀ ਕੱਢ ਕੇ, ਤੇ ਉਹਦੇ ਕੋਲ ਛੇ ਸੱਤ ਸੌ ਰੁਪਈਆ ਸੀ, ਕਹਿੰਦਾ ਉਹ ਵੀ ਲੈ ਗਏ ਜੀ।
ਇਹ ਉਰੇ ਆਪਣੇ ਕੋਈ ਕਾਰੀਗਰ ਵੀ ਸੌਂਦਾ ਹੋਇਆ, ਕੋਈ ਬੰਦਾ ਆਪਣਾ?
ਕਾਰੀਗਰ ਦੁਕਾਨ 'ਚ ਕੋਈ ਨਹੀਂ ਸੌਂਦਾ ਜੀ, ਉਹ ਉੱਪਰ ਸੌਂਦਾ, ਉਹ ਸੁੱਤਾ ਪਿਆ ਸੀਗਾ ਜੀ ਉਸ ਟਾਈਮ।
ਇਹਦੀ ਫਿਰ ਕੋਈ ਕੰਪਲੇਂਟ ਕਰਾਈ ਹੈ?
ਕੰਪਲੇਂਟ ਹਾਲੇ ਹੁਣ ਜਾਣੀ ਹੈ। ਵੈਸੇ ਉਹ ਸੀਪੀਆਰ ਵਾਲੇ ਕਹਿੰਦੇ ਸੀ ਕਿ ਅਸੀਂ ਇਨਫੋਰਮ ਕਰਤਾ ਐਸਐਚਓ ਸਾਹਿਬ ਨੂੰ।
ਕੀ ਲੱਗਦਾ ਤੁਹਾਨੂੰ, ਦੁਕਾਨਦਾਰ ਸੇਫ ਨੇ ਇਹਦਾ ਮਤਲਬ?
ਦੇਖੋ ਜੀ, ਇੱਥੇ ਸੇਫਟੀ ਤਾਂ ਇਹੋ ਜਿਹੀ ਹੋਇਆ ਜੀ ਹੁਣ।
ਇੱਕ ਦੇਰ ਰਾਤ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ, ਇੱਕ ਬੰਧਨ ਜਵੈਲਰ ਹੈ ਖੰਨਾ ਰੋਡ ਤੇ ਸਮਰਾਲੇ, ਵੀ ਉਹਨਾਂ ਦੇ ਕੋਈ ਚੋਰ ਆ ਗਏ ਆ ਤੇ ਇੱਕ ਸੌ ਬਾਰਾਂ ਸਾਡਾ ਡਿਊਟੀ ਅਫਸਰ ਮੌਕੇ ਤੇ ਚਲੇ ਗਿਆ। ਉਹਨਾਂ ਦੀ ਅਹ, ਹੈਗੀ ਹੈ ਨੌ ਕੁ ਜਾਣੇ ਨੇ, ਪ੍ਰਵਾਸੀ ਲੱਗ ਰਹੇ ਨੇ ਸੀਸੀਟੀਵੀ ਕੈਮਰੇ ਤੋਂ, ਤੇ ਸਾਡੀਆਂ ਸੀਆਈਏ ਦੀਆਂ ਟੀਮਾਂ ਸਾਡੇ ਸੀਨੀਅਰ ਅਫਸਰ ਵਾਲਾਂ ਦੇ ਨੂੰ ਧਿਆਨ ਚ ਲਿਆ ਤਾ ਸਾਰੀ ਗੱਲਬਾਤ, ਤੇ ਇਹ ਜਲਦੀ ਟ੍ਰੇਸ ਕਰ ਲਾਂਗੇ।
ਸਰ, ਕੋਈ ਨੁਕਸਾਨ ਵਗੈਰਾ ਹੋਇਆ ਜੀ?
ਨਹੀਂ, ਐਵੇਂ ਦੀ ਕੋਈ ਗੱਲ ਆਈ ਨਹੀਂ ਗੀ ਜੀ, ਸਾਰੀ ਠੀਕ ਆ ਵੈਸੇ ਤਾਂ ਜੀ।
ਸਰ, ਪਹਿਲਾਂ ਵੀ ਇਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ।
ਸਰ, ਇਹ ਮ, ਧੁੰਦ ਦਾ ਹੈਗਾ ਹੁਣ ਤਾਂ ਚਲੋ ਅਮ, ਜਿਹੜੀ ਧੁੰਦ ਦੀ ਹੈਗੀ ਆ ਕਾਫੀ ਜ਼ਿਆਦਾ, ਉਸ ਕਰਕੇ ਮੈਨੂੰ ਲੱਗਦਾ ਇਹ ਟਾਰਗੇਟ ਹੋਈ ਹੈ ਗੱਲ, ਤੇ ਬਾਕੀ ਡਿਟੈਕਟ ਕਰ ਲਾਂਗੇ ਜੀ, ਟ੍ਰੇਸ ਕਰ ਲਾਂਗੇ ਸਾਰਾ ਜੀ।
ਤਕਰੀਬਨ ਇੱਕ ਘੰਟਾ ਵੀ ਉੱਥੇ ਜਿਹੜੇ ਚੋਰ ਰਹੇ ਨੇ।
ਨਹੀਂ, ਇਹ ਤਾਂ ਵੈਰੀਫਾਈ ਕਰ ਲਾਂਗੇ ਜੀ, ਇਹ ਚੱਲਦੀ ਪਈ ਹੈ ਤਫਤੀਸ਼, ਕਰਾਂਗੇ ਕਾਰਵਾਈ ਜੀ।